ਪਿਛਲੇ ਇੱਕ ਹਫਤੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਵੇਂ ਕੱਥੂ ਨੰਗਲ ਬਿਆਸ ਤੇ ਬਟਾਲਾ ਜ਼ਿਲ੍ਹੇ ਦੇ ਵਿੱਚ ਸ਼ੇਖਵਾ ਘਣੀਏ ਦੇ ਬੰਗਰ ਅਤੇ ਸ਼ੇਖਵਾ ਪੱਠਿਆਂ ਤੋਂ ਇੱਕ ਗੈਂਗ ਵਾਹ ਪੱਠਿਆਂ ਤੋਂ ਲੇਬਰ ਨੂੰ ਬੰਦੀ ਬਣਾ ਕੇ ਉਥੋਂ ਟਰੈਕਟਰ ਹਥਿਆਰਾਂ ਦੀ ਜੋਗ ਤੇ ਟਰੈਕਟਰ ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹ ਕਰਦੇ ਹੀ ਰਾਹਗੀਰਾਂ ਕੋ ਵੀ ਇੱਕ ਹੁੰਦੇ ਸੀ ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗ੍ਰੋਹ ਦੇ 8 ਪੈਪਰ ਨੇ ਕੋਲ ਜਿਹਨਾਂ ਦਾ ਮੇਨ ਸਰਕੜਾ ਜਗਰਾਤ ਸਿੰਘ ਜੱਗਾਵਾ ਪਿੰਡ ਧੀਰੇਕੋਟ ਦਾ ਉਹਨਾਂ ਦੇ ਵਿੱਚੋਂ ਦੋ ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ ਇਹ ਦੋ ਫੜੇ ਗਏ ਨੇ ਇਹਨਾਂ ਦੇ ਕੋਲੋਂ ਦੋ ਟਰੈਕਟਰ ਇੱਕ ਸੋਨਾ ਲੀਕਾ ਜਿਹੜਾ ਘੜੀਆਂ ਕੇ ਬਾਂਗਰ ਥਾੜੇ ਤੋਂ ਇਹਨਾਂ ਨੇ ਪੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ ਤੇ ਇੱਕ ਟਰੈਕਟਰ ਹੋਰ ਸਵਰਾਜ ਦੋ ਟਰੈਕਟਰ ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ 'ਚ ਮਲਜ਼ਮ ਜਿਹੜੇ ਫੜੇ ਜਾ ਚੁੱਕੇ ਬਾਕੀ 6 ਬਾਕੀ ਨੇ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਜੀ ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਪੱਠੇ ਲੁੱਟਦੇ ਨੇ ਗਨਪੁਆਇੰਟਾਂ ਤੇ ਦਹਿਸ਼ਤ ਪਾ ਕੇ ਉਹ ਬਾਕੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਗਈ। ਕਥੋਂ ਨੰਗਲ ਵਿੱਚ ਵੀ 50 ਹਜ਼ਾਰ ਦੀ ਲੁੱਟ ਹੋਈ ਇਹਨਾਂ ਦਾ। ਇਹ ਉਹੀ ਕਹਿਗਾ ਜੀ। ਇਹਨਾਂ ਅੱਠਾਂ ਬੰਦਿਆਂ ਨੇ ਪਹਿਲਾਂ ਘਣੀਏ ਕੇ ਪੰਗਰ ਪਿੰਡ ਸ਼ੇਖਵਾ ਤੋਂ ਟਰੈਕਟਰ ਸੋਨਾ ਵਾਹਨ ਲੁੱਟਿਆ ਜਿਹੜਾ ਅੱਜ ਬਰਾਮਦ ਕੀਤਾ ਸਾਡੀ ਪੁਲਿਸ ਟੀਮਾਂ ਨੇ ਤੇ ਬਾਅਦ ਚ ਕਥੋਂ ਨੰਗਲ ਏਰੀਆ ਚੋਂ ਹਰੀਆ ਪਿੰਡ ਚੋਂ ਵਾਪਸ ਆਉਂਦਿਆਂ ਇਹਨਾਂ ਨੇ 45 ਹਜ਼ਾਰ ਦੀ ਬਹੁ ਮੋਟਰਸਾਈਕਲ ਤੋਂ ਮੋਬਾਈਲ ਰਾਹੀ ਰਾ ਕੋ ਲੁੱਟੇ। ਉਸ ਤੋਂ ਬਾਅਦ ਬਿਆਸ ਸਠਿਆਲਾ ਤੇ ਬਲਸਰਾ ਦੇ ਵਿੱਚ ਪੱਠਾ ਜੀ ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ 8 ਤੋਂ ਬੈਟਰੀਆਂ ਇਹਨਾਂ ਨੇ ਲੁੱਟ ਲਈ। ਇਹ ਗਰੋਹ ਦੇ ਦੋ ਮੈਂਬਰ ਫੜੇ ਗਏ ਆ ਜੀ। ਗਰੋਹ ਜਿਹੜਾ ਉਹ ਸਾਹਮਣੇ ਆ ਚੁੱਕਾ ਪਿੰਨੋ ਇਹ ਅਨ ਬਲਾਈਂਡ ਕੇਸ ਸੀਗੇ ਜੀ। ਕੇਸ ਟੇਸ ਹੋ ਚੁੱਕੇ ਨੇ ਸਾਰੇ ਇਹਨਾਂ ਦੋਹ ਜਣਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦ ਹੋਈ? ਹਥਿਆਰ ਬਰਾਮਦ ਇਹਨਾਂ ਦੋਆਂ ਕੋਲ ਨਹੀਂ ਜਿਹੜੇ ਬਾਕੀ 6 ਨੇ ਉਹਨਾਂ ਕੋ ਪਘੌੜੇ ਨੇ ਭੱਜੇ ਹੋਏ ਆ ਟੀਮਾਂ ਲੱਗੀਆਂ ਉਹਨਾਂ ਕੋ ਹਥਿਆਰ ਨਹੀਂ ਜੀ ਇਹਨਾਂ ਕੋ ਇੱਕ 315 ਪੁਰ ਰਾਈਫਲ ਆ ਦੋ ਪਿਸਤ ਬਹੁਤ ਜਲਦ ਬਾਕੀ ਵੀ ਦਸਤਾਵੇਜ਼ ਕਰਾ ਦਿੱਤੇ ਜਾਣ। ਨੋਟਰੀ ਦੇ ਤਹਿਸ਼ ਕੀ ਸਾਹਮਣੇ ਤਕਤੀਚ ਇਹ ਹੀ ਹੈ ਜੀ ਇਹਨਾਂ ਨੇ ਗਰੋਹ ਬੜਾਇਆ ਹੋਇਆ ਇਹ ਪੱਠਿਆ ਵਗੈਰਾ ਦੇ ਜਿਵੇਂ ਨਾ ਮਿਕਸ ਅਪ ਹੋ ਕੇ ਲੁੱਟਖੋ ਕਰਦੇ ਆ ਤੇ ਉਸ ਤੋਂ ਇਲਾਵਾ ਰਾਹੀ ਰਾਂ ਨੂੰ ਲੁੱਟਦੇ ਆ ਜੀ ਤੇ ਜਲਦੀ ਹੀ ਇਹਦਾ ਪੜਦਾ ਫਾਸਤਾ ਹੀ ਕਰ ਤੱਕ ਕਰ ਦਿੱਤਾ ਗਿਆ। ਬਾਕੀ ਵੀ ਜਿਹੜੇ ਰਹਿੰਦੇ ਜਲਦੀ ਉਹਨਾਂ ਨੂੰ ਵੀ ਫਾਸਤਾ ਕਰਾ ਦੇ। ਇਹ ਕ੍ਰਿਮੀਨਲੋਜੀਕ ਮਤਲਬ ਹਾਂਜੀ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ ਜਿਹੜਾ ਜਗ੍ਹਾ ਜੁਗਰਾਤ ਜੱਗਾ ਇਹਦੇ ਤੇ ਵੀ ਪਹਿਲਾਂ 8 ਪਰਚੇ ਦਰਜ ਨੇ ਬਾਕੀਆਂ ਦੇ ਵੀ ਆਹੀ ਪਿਛੋਕੜ ਜਿਹੜਾ ਜਾਂਚ ਰਹੀ ਕੋਈ ਨਸ਼ੇ ਨਾਲ ਸੰਬੰਧ ਹੀ ਹੈਗਾ ਨਾ ਨਹੀਂ ਨਸ਼ੇ ਨਾਲ ਇਹ ਤੱਕ ਨਹੀਂ ਬਾਕੀ ਇਨਵੈਸਟੀਗੇਸ਼ਨ ਚ ਜਿਹੜੀ ਗੱਲ ਹੋਊ ਆਪਾਂ ਦੇਖਾਂ ਠੀਕ ਥੈਂਕ ਯੂ ਜਿਹੜਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਵੇਂ ਕੱਥੂ ਨੰਗਲ ਬਿਆਸ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ ਸ਼ੇਖਵਾ ਘਣੀਏ ਕੇ ਬੰਗੜਾ ਤੇ ਸ਼ੇਖਵਾ ਪਠਿਆ ਤੋਂ ਇੱਕ ਗੈਂਗਵਾ ਪਠਿਆ ਤੋਂ ਲੇਬਰ ਨੂੰ ਬੰਦੀ ਬਣਾ ਕੇ ਉਥੋਂ ਟਰੈਕਟਰ ਹਥਿਆਰਾਂ ਦੀ ਲੋਕ ਤੇ ਟਰੈਕਟਰ ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹ ਕਰਦੇ ਸੀ ਰਾਹਗੀਰਾਂ ਕੋ ਵੀ ਇਹ ਹੁੰਦੇ ਸੀ ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗਰੋਹ ਦੇ 8 ਪੈਂਬਰ ਦੇ ਕੋਲ ਜਿਹਨਾਂ ਦਾ ਮੇਨ ਸਰਕੜਾ ਜਗਰਾਤ ਸਿੰਘ ਜੱਗਾਵਾ ਪਿੰਡ ਧੀਰੇਕੋਟ ਦਾ ਉਹਨਾਂ ਦੇ ਵਿੱਚੋਂ ਦੋ ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ ਇਹ ਦੋ ਫੜੇ ਗਏ ਨੇ ਇਹਨਾਂ ਦੇ ਕੋਲੋਂ ਦੋ ਟਰੈਕਟਰ ਇੱਕ ਸੋਨਾ ਲੀਕਾ ਜਿਹੜਾ ਘਣਿਆ ਕੇ ਬਾਂਗਰ ਫੜੇ ਤੋਂ ਇਹਨਾਂ ਨੇ ਪੱਠੇ ਤੋਂ ਕੋਹ ਕੀਤਾ ਸੀ ਗਨ ਪੁਆਇੰਟ ਤੇ ਤੇ ਇੱਕ ਟਰੈਕਟਰ ਹੋਰ ਸਵਰਾਜ ਦੋ ਟਰੈਕਟਰ ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ 'ਚ ਮਲਜ਼ਮ ਜਿਹੜੇ ਫੜੇ ਜਾ ਚੁੱਕੇ ਆ ਬਾਕੀ ਛੇ ਬਾਕੀ ਨੇ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਆ ਜੀ ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਪੱਠੇ ਲੁੱਟਦੇ ਨੇ ਗਨ ਪੁਆਇੰਟਾਂ ਤੇ دہشت ਪਾ ਕੇ ਉਹ ਬਾਕੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਏ ਕਿੱਥੋਂ ਨੰਗਲ ਵਿੱਚ ਵੀ 50 ਹਜ਼ਾਰ ਦੀ ਲੁੱਟ ਹੋਈ ਇਹ ਉਹੀ ਕਹੇਗਾ ਜੀ ਇਹਨਾਂ ਅੱਠਾਂ ਬੰਦਿਆਂ ਨੇ ਪਹਿਲਾਂ ਘਣੀਏ ਕੇ ਪੰਗਰ ਪਿੰਡ ਸ਼ੇਖਵਾ ਤੋਂ ਟਰੈਕਟਰ ਸੋਨਾ ਵਿਕਲ ਲੁੱਟਿਆ ਜਿਹੜਾ ਅੱਜ ਬਰਾਮਦ ਕੀਤਾ ਸਾਡੀ ਪੁਲਿਸ ਟੀਮਾਂ ਨੇ ਤੇ ਬਾਅਦ ਚ ਕਥੋਂ ਨਗਲੇ ਏਰੀਆ ਚੋਂ ਹਰੀਆ ਪਿੰਡ ਚੋਂ ਵਾਪਸ ਆਉਂਦੇ ਆ ਇਹਨਾਂ ਨੇ 45000 ਦੀ ਕੋਹ ਮੋਟਰਸਾਈਕਲ ਤੋਂ ਮੋਬਾਈਲ ਰਾਹਗੀਰਾਂ ਕੋਲ ਲੁੱਟੇ ਉਸ ਤੋਂ ਬਾਅਦ ਬਿਆਸ ਸਠਿਆਲਾ ਤੇ ਬਲਸਰਾ ਦੇ ਵਿੱਚ ਪੱਠਾ ਜੀ ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ 8 ਤੋਂ ਬੈਟਰੀਆਂ ਇਹਨਾਂ ਨੇ ਲੁੱਟ ਲਈਤੀ ਇਹ ਗਰੋ ਦੇ ਦੋ ਮੈਂਬਰ ਫੜੇ ਗਏ ਜੀ ਗਰੋ ਜਿਹੜਾ ਉਹ ਸਾਹਮਣੇ ਆ ਚੁੱਕਾ ਪਹਿਲੋਂ ਇਹ ਅਨ ਬਲਾਈਂਡ ਕੇਸ ਸੀਗੇ ਜੀ ਕੇਸਟੇਜ ਹੋ ਚੁੱਕੇ ਨੇ ਸਾਰੇ ਇਹਨਾਂ ਦੋ ਜਣਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦੀ ਹੋਈ ਹਥਿਆਰ ਬਰਾਮਦੀ ਇਹਨਾਂ ਦੋਆਂ ਕੋ ਨਹੀਂ ਜਿਹੜੇ ਬਾਕੀ 6 ਨੇ ਉਹਨਾਂ ਕੋ ਪਘੌੜੇ ਨੇ ਭੱਜੇ ਹੋਏ ਆ ਟੀਮਾਂ ਲੱਗੀਆਂ ਉਹਨਾਂ ਕੋ ਹਥਿਆਰ ਨੇ ਜੀ ਇਹਨਾਂ ਕੋ ਇੱਕ 315 ਪੁਰ ਰਾਈਫਲ ਆ ਦੋ ਪਿਸਤੌਲ ਹੈ ਜੀ ਬਹੁਤ ਜਲਦ ਬਾਕੀ ਵੀ ਗ੍ਰਿਫਤਾਰ ਕੀਤੇ ਜਾਣਗੇ ਮੌਰੀਤ ਦੇਸ਼ ਕੀ ਸਾਹਮਣੇ ਤਕਤੀਸ਼ ਇਹੀ ਇਹ ਪੱਠਿਆ ਵਗੈਰਾ ਦੇ ਲੇਵਨ ਦਾ ਮਿਕਸ ਅਪ ਹੋ ਕੇ ਲੁੱਟਖੋ ਕਰਦੇ ਆ ਤੇ ਉਸ ਤੋਂ ਇਲਾਵਾ ਰਾਗੀ ਰਨ ਨੂੰ ਲੁੱਟਦੇ ਆ ਜੀ ਤੇ ਜਲਦੀ ਹੀ ਇਹਦਾ ਪੜਦਾ ਫਾਸਤਾ ਹੀ ਕਰਤ ਕਰ ਦਿੱਤਾ ਗਿਆ ਬਾਕੀ ਵੀ ਜਿਹੜੇ ਰਹਿੰਦੇ ਜਲਦੀ ਉਹਨਾਂ ਨੂੰ ਵੀ ਫਾਸਤਾ ਕਰਾ ਦੇ ਇਹ ਕ੍ਰਿਮੀਨਲ ਹਾਂਜੀ ਇਹਦਾ ਤਾਂ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ ਜਿਹੜਾ ਜਗ੍ਹਾ ਜੁਗਰਾਤ ਜੱਗਾ ਇਹਦੇ ਤੇ ਵੀ ਪਹਿਲਾਂ 8 ਪਰਚੇ ਦਰਜ ਨੇ ਬਾਕੀਆਂ ਦੇ ਵੀ ਇਹੀ ਪਿਛੋਕੜ ਜਿਹੜਾ ਜਾਂਚ ਚੱਲ ਰਹੀ ਹੈ ਕੋ ਨਸ਼ੇ ਨਾਲ ਸੁਪੰਦੀ ਹੈਗਾ ਨਾ ਨਹੀਂ ਨਸ਼ੇ ਨਾਲੇ ਤੱਕ ਨਹੀਂ ਬਾਕੀ ਇਨਵੈਸਟੀਗੇਸ਼ਨ ਚ ਜਿਹੜੀ ਗੱਲ ਹੋਊ ਆਪਾਂ ਠੀਕ ਥੈਂਕ ਯੂ